ਆ ਵੀਰ ਜੀ, ਤੋਤਾ ਤੇ ਲਿਆ ਅਸੀਂ ਲਾਹ। ਆ ਸਾਡਾ ਵੀਰ ਸੂਰਜ, ਇਹਦਾ ਬੜਾ ਧੰਨਵਾਦ ਜਿਹਨੇ ਇਹਦੀ ਜਾਨ ਬਚਾਈ ਆ। ਤੇ ਖੰਭਾਂ ਦੇ ਨਾਲ ਡੋਰ ਬਹੁਤ ਜ਼ਿਆਦਾ ਵਲੇਟੀ ਗਈ ਆ। ਤੇ ਇਹ ਹੁਣ ਇਹਦੀ ਡੋਰ ਜਿਹੜੀ ਹੈ ਨਾ, ਉਹ ਆਪਾਂ ਚੰਗੀ ਤਰ੍ਹਾਂ ਲਾਹਵਾਂਗੇ। ਹਾਂਜੀ, ਤਾਂ ਜੋ
ਖੰਭ ਫੜੀ ਤੇ ਖੰਭ ਫੜੀ।
ਵਿਚਾਰਾ ਬਚ ਸਕੇ। ਹਾਂ। ਬਲੇਡ ਮੰਗਾ ਲਈਏ?
ਇੱਕ ਮਿੰਟ ਵੇਖ ਲੈਣ ਦੇ ਮੈਨੂੰ।
ਬਲੇਡ ਵੀ ਹੈਗਾ।
ਕਿੱਥੇ ਕਿੱਥੇ ਆ, ਭੈਣ ਫਸਾਈ ਇਹਨੇ।
ਆ ਤੂੰ ਫੜੋ, ਮੈਂ ਬਲੇਡ ਲਿਆਵਾਂ। ਆ ਵੇਖੋ ਜੀ, ਕਿਹੜੇ ਹਾਲਾਤਾਂ ਨਾਲ ਡੋਰ ਫਸੀ ਐ। ਇਹ ਚਾਈਨਾ ਡੋਰ ਬਣਾਉਣ ਵਾਲੇ ਦਾ ਉਹਨੂੰ ਹੁਣ ਕੀ ਕਹੀਏ। ਆ ਜਾਨਵਰਾਂ ਦਾ ਬਹੁਤ ਮਾੜਾ ਸਲੂਕ ਹੋਣ ਡਿਆ। ਹਾਂਜੀ।
ਤੇਰੀ ਭੈਣ।
ਨੱਠ ਗਿਆ, ਨੱਠ ਗਿਆ, ਨੱਠ ਗਿਆ, ਨੱਠ ਗਿਆ, ਨੱਠ ਗਿਆ, ਨੱਠ ਗਿਆ।
ਡੋਰ ਇੱਧਰ ਨੂੰ ਗਈ ਐ ਚਾਚਾ।
ਹਾਂ, ਹਾਂ।
ਮਾਮੇ ਨੇ ਧੌਣ ਨੂੰ ਪਾਈ ਡੋਰ। ਤੇ ਫੜ ਕੇ ਰੱਖੀਂ ਤਾਂ ਬਸ।
ਆਹ ਡੋਰ ਤੇ ਦਿੱਤੀ ਆ ਅਸੀਂ ਕੱਢ, ਹੁਣ ਇਹਨੂੰ ਪਾਣੀ ਪਿਆਲਣ ਡਏ ਆ ਤਾਂ ਕਿ ਵਿਚਾਰੇ ਦੀ ਜਾਨ ਬਚ ਸਕੇ। ਤੇ ਆਹ ਹੁਣ ਹੋ ਗਿਆ ਜੇ ਕਾਇਮ, ਡੋਰ ਤੇ ਦਿੱਤੀ ਐ ਕੱਢ, ਪਰ ਮਾੜੀ ਮੋਟੀ ਕਿਤੇ ਨਾ ਕਿਤੇ ਇਹਦੇ ਪਰਾਂ ਦੀ ਜਿਹੜੀ ਆ, ਪਰਾਂ ਨੂੰ ਕਿਤੇ ਕੁਝ ਨਾ ਕੁਝ ਲੱਗਾ ਐ ਵਿਚਾਰੇ ਦੇ। ਆਪਾਂ ਸੂਰਜ ਪੁੱਤ ਨੂੰ ਦੇ ਹੀ ਦਿੱਤਾ ਵਾ ਕਿ ਲੈ ਜਾ ਘਰ ਤੂੰ, ਤੇ ਕਿਸੇ ਕੁੱਤੇ ਬਿੱਲੇ ਦੇ ਕਾਬੂ ਆ ਜਾਊਗਾ। ਤੇ ਫਿਰ ਲਾਹੁਣ ਦਾ ਕੀ ਫਾਇਦਾ ਜੇ ਕਿਸੇ ਕੁੱਤੇ ਦੇ ਕਾਬੂ ਆ ਗਿਆ ਜਾਂ ਕਿਸੇ ਬਿੱਲੀ ਦੇ ਕਾਬੂ ਆ ਗਿਆ। ਤੇ ਇੱਕ ਦੋ ਦਿਨ ਇਹਦੀ ਸਾਂਭ ਸੰਭਾਲ ਕਰਦੇ ਆਂ ਤੇ ਫਿਰ ਜਦੋਂ ਇਹਨੂੰ ਉਡਾਵਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਵੀ ਅੱਜ ਇਹ ਉੱਡ ਗਿਆ। ਹਾਂਜੀ।